ਤੁਸੀਂ ਸਫਲ ਪੋਲਟਰੀ ਫਾਰਮਿੰਗ ਕਿਵੇਂ ਕਰ ਸਕਦੇ ਹੋ? ਅੱਜ ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾਵਾਂਗੇ ਕਿ ਤੁਸੀਂ ਕਿਸ-ਕਿਸ ਤਰ੍ਹਾਂ ਫਾਰਮਿੰਗ ਸ਼ੁਰੂ ਕਰਨੀ ਆ ਤੇ ਕਿਵੇਂ ਅੱਗੇ ਇਸ ਤੋਂ ਚੰਗੀ ਆਮਦਨ ਲੈਣੀ ਆ। ਇਹ ਖਾਸ ਕਰਕੇ ਵੀਡੀਓ ਉਹਨਾਂ ਲਈ ਆ ਜੋ ਵੀਰ ਪਹਿਲੀ ਵਾਰ ਕੰਮ ਕਰ ਰਹੇ ਨੇ ਜਾਂ ਫਿਰ ਪਹਿਲੀ ਵਾਰ ਜਿਹੜੀ ਫਾਰਮਿੰਗ ਉਹ ਸਟਾਰਟ ਕਰਨਗੇ। ਇਸ ਵੀਡੀਓ ਵਿੱਚ ਆਪਾਂ ਸਭ ਕੁਝ ਦੱਸਾਂਗੇ ਜਿਨ੍ਹਾਂ ਗੱਲਾਂ ਕਰਕੇ ਤੁਸੀਂ ਸਫਲ ਪੋਲਟਰੀ ਫਾਰਮਰ ਬਣ ਸਕਦੇ ਹੋ। ਬੱਚਾ ਖਰੀਦਣ ਤੋਂ ਲੈ ਕੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਪਾਲਣਾ ਤੇ ਕਿਸ ਤਰੀਕੇ ਤੁਸੀਂ ਜਿਹੜਾ ਉਹਨਾਂ ਦਾ ਆਂਡਾ ਸੇਲ ਕਰਨਾ, ਇਹ ਸਾਰੀਆਂ ਗੱਲਾਂ ਤੁਹਾਨੂੰ ਆਪਾਂ ਇਸ ਵੀਡੀਓ 'ਚ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤੇ ਚੈਨਲ ਨੂੰ ਦੋਸਤੋ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਨਹੀਂ ਲੈਂਦੇ, ਸਭ ਤੋਂ ਪਹਿਲਾਂ ਆਪਾਂ ਬੱਚੇ ਬਾਰੇ ਗੱਲ ਕਰਦੇ ਹਾਂ। ਨਵਾਂ ਪੋਲਟਰੀ ਫਾਰਮ ਸ਼ੁਰੂ ਕਰਨ ਸਮੇਂ ਸਭ ਤੋਂ ਵੱਡਾ ਜਿਹੜਾ ਆਪਣੇ ਕੋਲ ਚੈਲੰਜ ਹੁੰਦਾ, ਆਪਣੇ ਸਾਹਮਣੇ ਜਿਹੜਾ ਚੈਲੰਜ ਹੁੰਦਾ ਗਾ, ਉਹ ਚੰਗੀ ਬਰੀਡ ਦੇ ਬੱਚੇ ਖਰੀਦਣਾ ਹੁੰਦਾ, ਕਿਉਂਕਿ ਬਹੁਤ ਸਾਰੇ ਨਵੇਂ ਵੀਰ ਬੱਚਾ ਖਰੀਦਣ ਸਮੇਂ ਜਿਹੜਾ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਜੇ ਆਪਾਂ ਨੂੰ ਚੰਗਾ ਬੱਚਾ ਨਹੀਂ ਮਿਲੂਗਾ, ਉਹ ਅੱਗੇ ਜਾ ਕੇ ਘਾਟੇ ਦਾ ਕਾਰਨ ਬਣ ਜਾਂਦਾ। ਉਹ ਜਦੋਂ ਵੱਡੀ ਉਹ ਮੁਰਗੀ ਹੋਊਗੀ, ਸਮੇਂ ਸਿਰ ਉਹ ਆਂਡੇ ਤੇ ਨਹੀਂ ਆਊਗੀ ਤੇ ਜਿਹੜੀ ਫੀਡ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਉਹ ਖਾਊਗੀ। ਜਿਹੜੇ ਚੰਗੀ ਨਸਲ ਦੇ ਬੱਚੇ ਨਹੀਂ ਹੋਣਗੇ, ਇਸ ਕਰਕੇ ਜਦੋਂ ਤੁਸੀਂ ਚੂਚਾ ਖਰੀਦਣਾ ਤਾਂ ਇੱਕ ਚੰਗੀ ਹੈਚਰੀ ਜਾਂ ਕਿਸੇ ਚੰਗੇ ਫਾਰਮਰ ਵੀਰ ਤੋਂ ਹੀ ਖਰੀਦਣਾ ਜਿਹੜਾ ਵਧੀਆ ਬੱਚੇ ਜਿਹੜਾ ਸੇਲ ਕਰਦਾ ਹੋਵੇ। ਜੇਕਰ ਤੁਹਾਨੂੰ ਚੂਚਾ ਥੋੜ੍ਹਾ ਬਹੁਤਾ ਮਹਿੰਗਾ ਵੀ ਮਿਲਦਾ ਪਰ ਪਿਓਰ ਬਰੀਡ ਦਾ ਮਿਲਦਾ, ਉੱਥੋਂ ਤੁਸੀਂ ਖਰੀਦ ਲਓ, ਕਿਉਂਕਿ ਵਧੀਆ ਚੀਜ਼ ਜੇ ਆਪਾਂ ਨੂੰ ਥੋੜ੍ਹੀ ਜਿਹੀ ਮਹਿੰਗੀ ਮਿਲ ਜੂ, ਉਹ ਤਾਂ ਵੀ ਕੋਈ ਪ੍ਰੋਬਲਮ ਨਹੀਂ ਆਉਣੀ। ਇਹ ਪੋਲਟਰੀ ਫਾਰਮਿੰਗ ਦਾ ਨੀਂਹ ਪੱਥਰ ਹੁੰਦਾ ਦੋਸਤੋ, ਜਦੋਂ ਆਪਾਂ ਬੱਚਾ ਖਰੀਦਦੇ ਹਾਂ। ਸੋ ਚੂਚਾ ਸਾਨੂੰ ਚੰਗੀ ਨਸਲ ਦਾ ਹੀ ਖਰੀਦਣਾ ਚਾਹੀਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਬੱਚਿਆਂ ਦੀ ਸਾਂਭ ਸੰਭਾਲ ਬਾਰੇ। ਪਹਿਲਾਂ ਆਪਾਂ ਚੂਚਾ ਖਰੀਦ ਲਿਆ, ਸਟੈਪ ਬਾਏ ਸਟੈਪ ਆਪਾਂ ਤੁਹਾਨੂੰ ਸਾਰੀ ਜਿਹੜੀ ਗੱਲਬਾਤ ਦੱਸਾਂਗੇ। ਹੁਣ ਆਪਾਂ ਬੱਚਿਆਂ ਦੀ ਸਾਂਭ ਸੰਭਾਲ ਬਾਰੇ ਜਿਹੜੀ ਗੱਲਬਾਤ ਕਰਾਂਗੇ। ਜਦੋਂ ਆਪਾਂ ਨੇ ਬੱਚੇ ਨੂੰ ਫਾਰਮ ਤੇ ਲਿਆਉਣਾ, ਉਸ ਤੋਂ ਪਹਿਲਾਂ ਹੀ ਚੂਚਿਆਂ ਦਾ ਜਿਹੜਾ ਬਰੂਡਰ ਏਰੀਆ, ਬਰੂਡਰ ਰੂਮ ਆ, ਉਹ ਤਿਆਰ ਹੋਣਾ ਚਾਹੀਦਾ। ਕਹਿਣ ਤੋਂ ਭਾਵ ਜਿੱਥੇ ਤੁਸੀਂ ਪਹਿਲੇ ਦਿਨ ਬਰੂਡਿੰਗ ਕਰਨੀ ਆ, ਜਿੱਥੇ ਬੱਚੇ ਆਪਾਂ ਰੱਖਣੇ ਆ ਛੋਟੇ, ਬਰੂਡਰ ਰੂਮ ਉਹਨੂੰ ਕਹਿੰਦੇ ਨੇ ਜਿੱਥੇ ਟੈਂਪਰੇਚਰ ਮੇਨਟੇਨ ਹੁੰਦਾ ਜਿਹੜਾ ਬੱਚਿਆਂ ਨੂੰ ਚਾਹੀਦਾ। ਜਿਹੜਾ ਉਹ ਏਰੀਆ ਤੁਹਾਡਾ ਪਹਿਲਾਂ ਹੀ ਮੇਨਟੇਨ ਹੋਣਾ ਚਾਹੀਦਾ। ਇਹ ਨਾ ਸੋਚੋ ਕਿ ਆਪਾਂ ਬੱਚੇ ਲਿਆ ਕੇ ਬਾਅਦ ਚੋਂ ਕਰ ਲਾਂਗੇ, ਪਹਿਲਾਂ ਤੁਹਾਡਾ ਉਹ ਮੇਨਟੇਨ ਹੋਣਾ ਚਾਹੀਦਾ।
ਕਿਉਂਕਿ ਜਿਹੜਾ ਉੱਥੇ ਟੈਂਪਰੇਚਰ ਵਗੈਰਾ ਸਹੀ ਹੋਊਗਾ ਤਾਂ ਹੀ ਉਹ ਸਰਵਾਈਵ ਕਰ ਸਕਣਗੇ। ਜੇਕਰ ਆਪਾਂ ਉਹਨਾਂ ਨੂੰ ਟੈਂਪਰੇਚਰ ਸਹੀ ਨਹੀਂ ਦਿੰਦੇ ਤਾਂ ਉਹਨਾਂ ਦੇ ਮਰਨ ਦੇ ਚਾਂਸ ਜਿਹੜੇ ਬਹੁਤ ਜ਼ਿਆਦਾ ਵੱਧ ਜਾਂਦੇ ਨੇ। ਤੁਹਾਨੂੰ ਉਹਨਾਂ ਦੀ ਫੀਡ ਬਾਰੇ ਵੀ ਆਪਾਂ ਜਾਣਕਾਰੀ ਦਿੰਦੇ ਹਾਂ। ਜਿਹੜੀ ਫੀਡ ਬਾਰੇ ਵੀ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਸਮੇਂ-ਸਮੇਂ ਸਿਰ ਉਹਨਾਂ ਦੀ ਫੀਡ 'ਚ ਬਦਲਾਅ ਕਿਵੇਂ ਕਰਨੇ ਹੈਗੇ, ਠੀਕ ਹੈ ਜੀ, ਉਹ ਵੀ ਆਪਾਂ ਤੁਹਾਨੂੰ ਸਾਰੀ ਦੱਸਾਂਗੇ। ਉਹਨਾਂ ਦੀ ਸਮੇਂ-ਸਮੇਂ ਸਿਰ ਵੈਕਸੀਨੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਜੇਕਰ ਤੁਸੀਂ ਵੈਕਸੀਨ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਆਪਾਂ ਪਹਿਲਾਂ ਹੀ ਆਪਣੇ ਚੈਨਲ ਤੇ ਇੱਕ ਵੀਡੀਓ ਬਣਾਈ ਹੋਈ ਆ, ਤੁਸੀਂ ਉੱਥੇ ਜਾ ਕੇ ਆਪਣੀ ਵੀਡੀਓ ਦੇਖ ਸਕਦੇ ਹੋ, ਵੈਕਸੀਨੇਸ਼ਨ ਬਾਰੇ ਜਿਹੜੀ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਕੈਲਸ਼ੀਅਮ ਬਾਰੇ। ਸਮੇਂ-ਸਮੇਂ ਸਿਰ ਇਹਨਾਂ ਨੂੰ ਕੈਲਸ਼ੀਅਮ ਵੀ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਗਾ। ਮੁਰਗੀਆਂ ਨੂੰ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਜੋ ਮੁਰਗੀਆਂ ਆਂਡਾ ਦਿੰਦੀਆਂ ਨੇ ਉਸ ਵਿੱਚ ਕੈਲਸ਼ੀਅਮ ਦੀ ਮਾਤਰਾ ਕਾਫੀ ਜ਼ਿਆਦਾ ਪਾਈ ਜਾਂਦੀ ਹੈ। ਇਸ ਲਈ ਜੇਕਰ ਆਪਾਂ ਇਹਨਾਂ ਨੂੰ ਕੈਲਸ਼ੀਅਮ ਦੇਵਾਂਗੇ ਤਾਂ ਹੀ ਇਹ ਜਿਹੜਾ ਆਪਾਂ ਨੂੰ ਆਂਡੇ ਅੰਦਰ ਜਿਹੜਾ ਕੈਲਸ਼ੀਅਮ ਦੀ ਮਾਤਰਾ ਆਪਾਂ ਨੂੰ ਭਰਪੂਰ ਮਿਲੂਗੀ। ਜੇਕਰ ਤੁਸੀਂ ਕੈਲਸ਼ੀਅਮ ਬਾਰੇ ਜਾਣਨਾ ਚਾਹੁੰਦੇ ਹੋ ਕਿ ਕਿਹੜਾ ਕੈਲਸ਼ੀਅਮ ਦੇਣਾ ਚਾਹੀਦਾ ਗਾ, ਤਾਂ ਤੁਸੀਂ ਕਮੈਂਟ ਬਾਕਸ 'ਚ ਆਪਾਂ ਤੋਂ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਦੱਸ ਦੇਵਾਂਗੇ ਆਪਾਂ ਕਿਹੜਾ ਕੈਲਸ਼ੀਅਮ ਜਿਹੜਾ ਯੂਜ਼ ਕਰਦੇ ਹਾਂ, ਤੁਸੀਂ ਵੀ ਉਹ ਕੈਲਸ਼ੀਅਮ ਪਾ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਸਭ ਤੋਂ ਵੱਡੀ ਦਿੱਕਤ ਜਿਹੜੇ ਨਵੇਂ ਫਾਰਮਰਾਂ ਨੂੰ ਆਉਂਦੀ ਆ, ਉਹ ਆਉਂਦੀ ਹੈ ਆਂਡਾ ਸੇਲ ਕਰਨ ਸਮੇਂ। ਜਿਹੜੇ ਵੀਰ ਪੋਲਟਰੀ ਫਾਰਮਿੰਗ 'ਚ ਪੁਰਾਣੇ ਨੇ, ਭਾਵ ਕਿ ਪਹਿਲਾਂ ਤੋਂ ਕੰਮ ਕਰ ਰਹੇ ਨੇ, ਉਹ ਤਾਂ ਜਿਹੜਾ ਦੇਸੀ ਅੰਡਾ ਬਹੁਤ ਆਸਾਨੀ ਨਾਲ ਸੇਲ ਕਰ ਲੈਂਦੇ ਨੇ। ਪਰ ਜਿਹੜੇ ਨਵੇਂ ਵੀਰ ਪੋਲਟਰੀ ਫਾਰਮਿੰਗ 'ਚ ਆਉਂਦੇ ਨੇ, ਉਹਨਾਂ ਨੂੰ ਇੱਕ ਸਾਲ ਲਗਾ ਲਓ ਤੁਸੀਂ, ਜਿਹੜਾ ਆਂਡੇ ਦੀ ਮਾਰਕੀਟ ਬਣਾਉਣ ਨੂੰ ਇੱਕ ਸਾਲ ਲੱਗ ਜਾਂਦਾ, ਕਿਉਂਕਿ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਇਹਨਾਂ ਨੇ ਜਿਹੜਾ ਫਾਰਮ ਖੋਲ੍ਹਿਆ ਗਾ। ਪਰ ਤੁਸੀਂ ਇਸ ਗੱਲ ਦੀ ਦੋਸਤੋ ਟੈਨਸ਼ਨ ਬਿਲਕੁਲ ਨਹੀਂ ਲੈਣੀ। ਆਪਾਂ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਆਂਡਾ ਕਿਵੇਂ ਸੇਲ ਕਰਨਾ। ਦੋਸਤੋ ਪਹਿਲਾ ਸਾਲ ਤੁਹਾਨੂੰ ਆਂਡੇ ਵੇਚਣ ਲਈ ਬਹੁਤ ਜ਼ਿਆਦਾ ਜਿਹੜੀ ਮਿਹਨਤ ਵੀ ਕਰਨੀ ਪਊਗੀ, ਕਿਉਂਕਿ ਕੋਈ ਵੀ ਬਿਜ਼ਨਸ, ਕੋਈ ਵੀ ਆਪਾਂ ਕੰਮ ਕਰਦੇ ਹਾਂ, ਪਹਿਲੇ ਇੱਕ ਦੋ ਸਾਲ ਆਪਾਂ ਨੂੰ ਬਹੁਤ ਜ਼ਿਆਦਾ ਜਿਹੜੀ ਮਿਹਨਤ ਕਰਨੀ ਪੈਂਦੀ ਆ। ਹੁਣ ਇਹ ਕਿਵੇਂ ਕਰਨੀ ਹੈ ਤੁਸੀਂ ਮਿਹਨਤ, ਆਂਡਾ ਤੁਸੀਂ ਕਿਵੇਂ ਸੇਲ ਕਰਨਾ, ਇਹ ਤਰੀਕੇ ਤੁਹਾਨੂੰ ਮੈਂ ਹੁਣ ਦੱਸ ਦਾਂਗਾ। ਜਿਸ ਤਰ੍ਹਾਂ ਤੁਸੀਂ ਜਿੰਮਾਂ ਵਾਲੇ ਮੁੰਡਿਆਂ ਨੂੰ, ਜਿੰਮ ਲਾਉਂਦੇ ਨੇ ਜਿਹੜੇ ਮੁੰਡੇ, ਉਹਨਾਂ ਨੂੰ ਦੱਸਣਾ ਕਿ ਆਪਣੇ ਕੋਲ ਜਿਹੜੇ ਪਿਓਰ ਦੇਸੀ ਆਂਡੇ ਮਿਲਦੇ ਨੇ। ਤੁਸੀਂ ਪੋਸਟਰ ਵੀ ਛਪਾ ਸਕਦੇ ਹੋਗੇ।
ਪੋਸਟਰ ਨੇ ਜਿਹੜੇ ਤੁਸੀਂ ਜਿੰਮਾਂ ਅੱਗੇ ਲਗਾ ਦਿਓ, ਤਾਂ ਜੋ ਜਿੰਮ ਵਾਲੇ ਜਿਹੜੇ ਮੁੰਡੇ ਨੇ, ਜਿੰਮ ਲਾਉਂਦੇ ਨੇ ਮੁੰਡੇ, ਉਹ ਆਂਡਾ ਤੁਹਾਡੇ ਤੋਂ ਲੈ ਸਕਣ, ਉਹਨਾਂ ਨੂੰ ਪਤਾ ਲੱਗ ਸਕੇ। ਲੋਕਾਂ ਨੂੰ ਦੇਸੀ ਤੇ ਫਾਰਮੀ ਆਂਡੇ ਵਿੱਚ ਆਪਾਂ ਨੂੰ ਫਰਕ ਸਮਝਾਉਣਾ ਪਊਗਾ। ਜੇਕਰ ਆਪਾਂ ਦੇਸੀ ਪੋਲਟਰੀ ਫਾਰਮ ਨੂੰ ਉੱਪਰ ਲੈ ਕੇ ਜਾਣਾ, ਤਾਂ ਆਪਾਂ ਨੂੰ ਖੁਦ ਨੂੰ ਜਿਹੜਾ ਫਾਰਮੀ ਤੇ ਦੇਸੀ ਆਂਡੇ 'ਚ ਲੋਕਾਂ ਨੂੰ ਫਰਕ ਦੱਸਣਾ ਪਊਗਾ। ਠੀਕ ਹੈ ਜੀ, ਕਿ ਤੁਹਾਨੂੰ ਦੇਸੀ ਆਂਡਾ ਖਾਣਾ ਚਾਹੀਦਾ ਹੈ, ਦੇਸੀ ਆਂਡੇ ਦੇ ਇਹ ਫਾਇਦੇ ਨੇ। ਇਹ ਤੁਸੀਂ ਧਿਆਨ ਨਾਲ ਸਮਝ ਹੀ ਗਏ ਹੋਵੋਗੇ। ਸੋ ਤਾਂ ਜੋ ਤੁਹਾਡੇ ਕੋਲ ਲੋਕ ਆਉਣ ਤੇ ਖਰੀਦਣ। ਜੇ ਤੂੰ ਜਦੋਂ ਕਿਸੇ ਵੀ ਚੀਜ਼ ਦਾ ਕਿਸੇ ਲੋਕਾਂ ਨੂੰ ਫਾਇਦਾ ਹੋਊ, ਤਾਂ ਹੀ ਤੁਹਾਡੇ ਕੋਲ ਜਿਹੜੇ ਲੋਕ ਉਹ ਆਉਣਗੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਆਂਡੇ ਦਾ ਰੇਟ ਕੀ ਰੱਖਣਾ, ਆਂਡੇ ਦਾ ਪ੍ਰਾਈਸ ਜਿਹੜਾ ਤੁਸੀਂ ਨੇ ਕੀ ਰੱਖਣਾ ਗਾ। ਦੋਸਤੋ, ਇੱਕ ਦਿਨ ਵਿੱਚ ਇੱਕ ਜਿਹੜੀ ਮੁਰਗੀ ਆ, ਲਗਭਗ ਉਹ ਪੰਜ ਰੁਪਏ ਦੀ ਜਿਹੜੀ ਫੀਡ ਖਾਂਦੀ ਹੈ। ਜੇਕਰ ਤੁਹਾਡੇ ਇਲਾਕੇ 'ਚ ਜਿਹੜੀਆਂ ਦੇਸੀ ਮੁਰਗੀਆਂ ਨੇ ਉਹਨਾਂ ਦੀ ਮਾਤਰਾ ਜ਼ਿਆਦਾ ਗੀ, ਮਤਲਬ ਕਿ ਤੁਹਾਡੇ ਏਰੀਏ 'ਚ ਜ਼ਿਆਦਾ ਦੇਸੀ ਮੁਰਗੀਆਂ ਰੱਖੀਆਂ ਨੇ, ਤਾਂ ਤੁਸੀਂ ਜਿਹੜਾ ਆਂਡੇ ਦਾ ਰੇਟ ਆ ਥੋੜ੍ਹਾ ਜਿਹਾ ਘੱਟ ਰੱਖ ਲਓ। ਉਦਾਹਰਨ ਤੁਹਾਨੂੰ ਦਿੰਦਾ ਮੈਂ, ਜਿਵੇਂ ਕਿ ਦਸ ਤੋਂ ਲੈ ਕੇ ਪੰਦਰਾਂ ਰੁਪਏ ਜਿਹੜਾ ਦੇਸੀ ਆਂਡੇ ਦਾ ਤੁਸੀਂ ਰੇਟ ਰੱਖ ਲਓ, ਜੇਕਰ ਤੁਹਾਡੇ ਏਰੀਏ 'ਚ ਮੁਰਗੀਆਂ ਜ਼ਿਆਦਾ ਨੇ, ਕਿਉਂਕਿ ਜਦੋਂ ਤੁਹਾਡੇ ਏਰੀਏ 'ਚ ਮੁਰਗੀਆਂ ਜ਼ਿਆਦਾ ਹੋਣਗੀਆਂ ਤਾਂ ਆਂਡੇ ਵੀ ਜ਼ਿਆਦਾ ਹੋਣਗੇ। ਸੋ ਇਸ ਲਈ ਆਪਣਾ ਥੋੜ੍ਹਾ ਜਿਹਾ ਆਂਡਾ ਜਿਹੜਾ ਘੱਟ ਸੇਲ ਹੁੰਦਾ। ਸੋ ਤੁਸੀਂ ਜਿਹੜਾ ਆਂਡੇ ਦਾ ਰੇਟ ਆ ਦਸ ਤੋਂ ਬਾਰਾਂ ਪੰਦਰਾਂ ਰੁਪਏ ਰੱਖ ਸਕਦੇ ਹੋ। ਜਿਹੜੇ ਏਰੀਏ 'ਚ ਜਿਹੜੀਆਂ ਮੁਰਗੀਆਂ ਨੇ ਉਹ ਬਹੁਤ ਜ਼ਿਆਦਾ ਘੱਟ ਨੇ, ਉਹ ਏਰੀਏ 'ਚ ਤੁਸੀਂ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਜਿਹੜਾ ਆਂਡੇ ਦਾ ਰੇਟ ਤੁਸੀਂ ਉਹ ਰੱਖ ਸਕਦੇ ਹੋਗੇ। ਲੋਕ ਤੁਹਾਡੇ ਕੋਲ ਆਉਣਗੇ, ਆਸਾਨੀ ਨਾਲ ਜਿਹੜੇ ਆਂਡੇ ਉਹ ਖਰੀਦਣਗੇ। ਇਸ ਤਰ੍ਹਾਂ ਤੁਸੀਂ ਹੌਲੀ ਹੌਲੀ ਕਰਕੇ ਸਾਲ ਬਾਏ ਸਾਲ ਤੁਸੀਂ ਜਿਹੜੀ ਆਪਣੀ ਮਾਰਕੀਟ ਬਣਾਉਣੀ ਆ। ਆਪਾਂ ਇਹ ਗੱਲ ਹਮੇਸ਼ਾ ਕਹਿੰਦੇ ਆ ਕਿ ਤੁਸੀਂ ਜਿਹੜਾ ਛੋਟੇ ਪੱਧਰ ਤੋਂ ਕੰਮ ਸਟਾਰਟ ਕਰੋ। ਉਹ ਕਿਉਂ ਕਹਿੰਦੇ ਹੈਗੇ? ਕਿਉਂਕਿ ਤੁਸੀਂ ਪਹਿਲੇ ਸਾਲ, ਦੂਜੇ ਸਾਲ ਜਿਹੜੀ ਵਧੀਆ ਮਾਰਕੀਟ ਬਣਾ ਸਕੋ, ਤਾਂ ਤੁਸੀਂ ਜ਼ਿਆਦਾ ਵਰਡ ਰੱਖੋ, ਤਾਂ ਜੋ ਤੁਹਾਡਾ ਜਿਹੜਾ ਆਂਡਾ ਜ਼ਿਆਦਾ ਜ਼ਿਆਦਾ ਕੁਆਂਟਿਟੀ 'ਚ ਹੋਊਗਾ, ਉਹ ਆਂਡਾ ਜ਼ਿਆਦਾ ਹੀ ਸੇਲ ਹੋਊਗਾ। ਸੋ ਪਹਿਲਾਂ ਤੁਸੀਂ ਘੱਟ ਤੋਂ ਸਟਾਰਟ ਕਰਕੇ ਇਸ ਤਰ੍ਹਾਂ ਸਟੈਪ ਬਾਏ ਸਟੈਪ ਤੁਸੀਂ ਜਿਹੜਾ ਆਂਡਾ ਉਹ ਸੇਲ ਕਰਦੇ ਜਾਣਾ, ਤੁਹਾਡੀ ਮਾਰਕੀਟ ਜਿਹੜੀ ਬਣਦੀ ਰਹੂਗੀ। ਸੋ ਆਪਾਂ ਤੁਹਾਨੂੰ ਡਿਟੇਲ 'ਚ ਦੱਸਿਆ ਗਾ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਬਹੁਤ ਜ਼ਿਆਦਾ ਵਧੀਆ ਲੱਗੀ, ਕਿਉਂਕਿ ਆਪਾਂ ਜਿਹੜੀਆਂ ਜਾਣਕਾਰੀ ਵਾਲੀਆਂ ਤੁਹਾਨੂੰ ਗੱਲਾਂ ਦੱਸੀਆਂ ਨੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਸ਼ਿਕਵਾ ਦੋਸਤੋ ਤੁਹਾਡੇ ਤੋਂ, ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕਰਦੇ। ਦੋਸਤੋ, ਲਾਈਕ ਕਰਨ ਤੇ ਕੁਝ ਨਹੀਂ ਲੱਗਦਾ, ਤੁਸੀਂ ਇੱਕ ਬਟਨ ਹੀ ਦੱਬਣਾ ਹੁੰਦਾ। ਸੋ ਵੀਡੀਓ ਨੂੰ ਲਾਈਕ, ਕਮੈਂਟ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣੀ ਗੱਲਬਾਤ ਹੋਰ ਵੀ ਜਿਹੜੇ ਵੀਰ ਗੱਲਬਾਤ ਤੋਂ ਲਾਹਾ ਲੈ ਸਕਣ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਬਣਾਉਂਦੇ ਰਹਾਂਗੇ। ਸੋ ਦੇਖੋ, ਇਸ ਤਰ੍ਹਾਂ ਵੀ ਮਿਹਨਤ ਕਰਨੀ ਪੈਂਦੀ ਹੈਗੀ। ਸੋ ਜਿਹੜੇ ਵੀਰ ਮਿਹਨਤ ਕਰਨਾ ਚਾਹੁੰਦੇ ਨੇ ਉਹੀ ਇਹ ਫਾਰਮਿੰਗ 'ਚ ਆਉਣ, ਕਿਉਂਕਿ ਵੀਰੇ ਸਾਰਾ ਕੁਛ ਹੀ ਕਰਨਾ ਪੈਂਦਾ, ਸਾਫ਼ ਸਫਾਈ ਵੀ ਕਰਨਾ ਪੈਂਦਾ। ਤੁਸੀਂ ਦੇਖ ਸਕਦੇ ਹੋ ਆਪਾਂ ਕਿਵੇਂ ਲੱਗੇ ਪਏ ਹਾਂ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।